Sarbat Khalsa ਵੱਲੋਂ ਥਾਪੇ ਗਏ ਜਥੇਦਾਰਾਂ ਨੇ ਵਿਧਾਨ ਸਭਾ ਚੋਣਾਂ 'ਚ ਡੇਰਾ ਹਿਮਾਇਤ ਲੈਣ ਵਾਲੇ 40 ਸਿੱਖ ਆਗੂਆਂ ਦਾ ਸਿਆਸੀ boycott ਕੀਤੇ ਜਾਣ ਦਾ ਹੁਕਮ ਦਿੱਤਾ ਹੈ। ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਜਾਰੀ ਕੀਤਾ ਗਿਆ ਹੈ। ਜਥੇਦਾਰਾਂ ਮੁਤਾਬਿਕ ਸਮੂਹ ਸਿੱਖ ਸੰਗਤਾਂ ਦੀ ਰਾਏ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ।
ਉਹਨਾਂ ਨੇ ਕਿਹਾ ਕਿ ਇਹ ਰਾਜਨੀਤਿਕ ਲਾਹਾ ਲੈਣ ਵਾਸਤੇ ਗਏ ਸੀ, ਇਹਨਾਂ ਨੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਦਾ ਰਾਜਨੀਤਿਕ boycott ਕਰਨ ਦਾ ਸੱਦਾ ਦੇਵੇ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਅੱਜ ਅਸੀਂ ਇਹ ਜਿਹੜੇ ਸਾਰੇ ਸਿੱਖ ਲੀਡਰ ਉੱਥੇ ਗਏ ਨੇ, ਸਮੁੱਚੀਆਂ ਸਿੱਖ ਸੰਗਤਾਂ ਨੂੰ ਅਸੀਂ ਇਹਨਾਂ ਦਾ ਰਾਜਨੀਤਿਕ boycott ਕਰਨ ਦਾ ਭਵਿੱਖ ਦੇ ਵਿੱਚ ਵੀ ਸਿੱਖ ਇਹਨਾਂ ਨੂੰ ਵੋਟ ਨਾ ਪਾਉਣ, ਤਾਂ ਕਿ ਇਹਨਾਂ ਨੂੰ ਅਹਿਸਾਸ ਹੋ ਸਕੇ ਕਿ ਅਸੀਂ ਹੁਕਮਨਾਮੇ ਦੀ ਉਲੰਘਣਾ ਕੀਤੀ।
ਇਸ ਦੇ ਨਾਲ ਹੀ ਭਾਈ ਮੰਡ ਨੇ ਤਖਤ ਸਾਹਿਬਾਨ ਦੇ ਜਥੇਦਾਰਾਂ ਤੇ ਨਿਸ਼ਾਨਾ ਸਾਧਦੇ ਹੋਏ ਉਹਨਾਂ ਨੂੰ ਖੁਦ ਤਨਖਾਹੀਆ ਕਰਾਰ ਦਿੱਤਾ।
ਇਹਨਾਂ ਨੂੰ ਇਹ ਜਿਹੜੇ ਜਥੇਦਾਰ ਨੇ, ਇਹਨਾਂ ਨੂੰ ਰੱਦ ਕਰਤਾ ਸੀ। ਇਹ ਹੁਣ ਸਰਕਾਰੀ ਜ਼ੋਰ ਦੇ ਨਾਲ ਇਹ ਇੱਥੇ ਬੈਠੇ ਹੋਏ ਨੇ ਤੇ ਇਹਨਾਂ ਨੂੰ ਤੇ ਕੋਈ ਹੱਕ ਹੀ ਨਹੀਂ ਰਹਿ ਗਿਆ ਕਿਸੇ ਨੂੰ ਸੱਦਣ ਦਾ, ਕਿਸੇ ਨੂੰ ਸਜ਼ਾ ਲਾਉਣ ਦਾ। ਇਹ ਤਾਂ ਖੁਦ ਤਨਖਾਹੀਏ ਨੇ। ਇਹਨਾਂ ਨੇ ਤੇ ਆਪਣੇ ਹੁਕਮਨਾਮਿਆਂ ਦੀ ਆਪ ਉਲੰਘਣਾ ਕੀਤੀ ਹੋਈ ਹੈ। ਕਦੇ
ਬਰਗਾੜੀ ਕਾਂਡ ਤੇ ਹੋਰ ਬੇਅਦਬੀ ਦੀਆਂ ਘਟਨਾਵਾਂ ਬਾਰੇ ਬੋਲਦਿਆਂ ਜਥੇਦਾਰਾਂ ਨੇ ਕਿਹਾ ਹੈ ਕਿ ਕਾਰਵਾਈ ਦੀ ਮੰਗ ਨੂੰ ਲੈ ਕੇ 1 ਜੂਨ ਨੂੰ ਬਰਗਾੜੀ ਵਿਖੇ ਵਿਸ਼ਾਲ ਇਕੱਠ ਕੀਤਾ ਜਾਵੇਗਾ। Amritsar ਤੋਂ ਸੁਮਿਤ ਖੰਨਾ, Jagbani ਟੀਵੀ।